ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ ਜੀ।
ਵੀਡੀਓ ਬਣਾਉਣੀ ਕਿ
ਹੋਰ ਕੀ ਹਾਲ ਚਾਲ ਆ ਬਈ? ਘਰ ਪਰਿਵਾਰ ਠੀਕ ਆ ਵੀ? ਜਾਨਵਰ ਸੈੱਟ ਆ ਸਾਰਿਆਂ ਦੇ? ਲਓ ਜੀ ਬਾਈ, ਜੋੜੇ ਜੂੜੇ ਜੇ ਕੱਢੀ ਜਾਂਦੇ ਆ ਅਲੱਗ। ਬਾਕੀ ਕੱਲ ਸਫਾਈ ਸਫੂਈ ਕਰੀ ਤੀ ਬਾਈ ਨੇ ਖੁੱਡੇ ਦੀ, ਸਾਫ ਸਫਾਈ ਹੋ ਗਈ ਵਧੀਆ, ਅੰਦਰੋਂ ਖੁੱਡੇ ਦੀ ਵੀ ਸਾਫ ਸਫਾਈ ਹੋ ਗਈ। ਹੁਣ ਤਾਂ ਸਾਰੇ ਦਸ ਕੁ ਦਿਨ ਬਾਅਦ ਸਾਫ ਕਰਨੇ ਹੀ ਪੈਂਦੇ ਆ ਖੁੱਡੇ।
ਹਾਂ,
ਆ ਲਓ ਜੀ, ਆ ਦੇਖੋ,
ਉਹ ਵੀ ਕੋਠਾ ਵੀ ਕਾਫੀ ਗੰਦਾ ਹੋ ਗਿਆ ਤਾਂ
ਲਓ ਜੀ
ਉੱਪਰ ਕੋਠਾ ਵੀ ਗੰਦਾ ਹੋ ਗਿਆ।
ਮਿਲੋ ਬਾਈ ਨੂੰ ਇੱਧਰ। ਬਾਈ ਸਤਿ ਸ਼੍ਰੀ ਅਕਾਲ, ਹੋਰ ਕਿਆ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਵੀਰੇ, ਸਭ ਠੀਕ ਠਾਕ ਹੈ।
ਸਫਾਈ ਕਰਤੀ ਫਿਰ ਹੈ?
ਹਾਂ, ਕੱਲ੍ਹ ਸਫਾਈ ਕਰੀ ਆ
ਹੂੰ
ਤੇ ਹੁਣ ਲੱਗਿਆ ਤਾਂ kabootar ਉਡਾਉਣ।
ਹੂੰ
ਇੱਕ ਵਜੇ ਰਾਤ ਨਾ ਉੜਿਆ ਪਿਆ ਯਾਰ, ਸਾਲਾ ਪਤਾ ਨਹੀਂ ਕਿੱਥੇ ਬੈਠ ਗਿਆ, ਆਇਆ ਨਹੀਂ ਯਾਰ।
ਅੱਛਾ, ਆਇਆ ਨਹੀਂ? ਆ ਜਾਊਂਗਾ ਕੋਈ ਨਹੀਂ ਇੱਥੇ ਹੀ।
ਹਾਂ,
ਬਾਕੀ ਸਫਾਈਆਂ ਚੱਲੀ ਜਾਂਦੀਆਂ ਬਾਈ। ਹੁਣ ਕਿੰਨੇ ਕੁ ਦਿਨ ਬਾਅਦ ਹੁਣ ਤਾਂ ਸਫਾਈ ਕਰ ਦੇਵੇ ਨਾ, ਹਫ਼ਤੇ ਦਸ ਦਿਨ ਬਾਅਦ?
ਆਹੀ ਦਿਨਾਂ ਮੈਂ ਜ਼ਿਆਦਾ ਸਾਂਭ ਕਰਨੀ ਪੈਂਦੀ ਹੈ ਇਹਨਾਂ ਦਿਨਾਂ ਵਿੱਚ।
ਹਾਂ
ਹੁਣ ਸੈੱਲ ਜੀ ਆਉਂਦੀ ਆ, ਉਹਦੇ ਕਰਕੇ ਫਿਰ ਅੱਖਾਂ ਉੱਖਾਂ ਆ ਜਾਂਦੀਆਂ ਕਬੂਤਰਾਂ ਦੀਆਂ।
ਹਾਂ ਹਾਂ
ਔਰ ਜੇ ਕਿਸੇ kabootar ਦਾ ਬਾਈ ਅੱਖਾਂ ਆ ਵੀ ਜਾਣ ਨਾ, ਤੁਸੀਂ ਐਂ ਦੇਖਣਾ ਵੀ kabootar ਅੱਖਾਂ ਜਿਹੀਆਂ ਮੀਚੀ ਜਾਂਦਾ ਹੈ।
ਹਾਂ ਹਾਂ, ਔਖਾ ਹੀ ਝਮਕੀ ਜਾਊਂਗਾ, ਬੰਦ ਜਿਹੀਆਂ ਕਰੀ ਜਾਂਦਾ ਨਾ।
ਹਾਂ, ਔਰ ਨਾਲ ਘੇਰਾ ਜਿਹਾ ਥੋੜ੍ਹਾ ਜਿਹਾ ਲਾਲੀ ਜਿਹੀ ਪਰ ਆ ਜਾਂਦਾ, ਸੁੱਜ ਜਾਂਦੀ ਅੱਖ।
ਅੱਛਾ, ਹਾਂ,
ਤੇ ਉਹਦੇ ਖਾਤਰ ਤੁਸੀਂ ਜਿਥਰੋਮਾਈਸਿਨ ਔਰ ਬੈਟਨੀਸੋਲ ਦੀ ਗੋਲੀ ਲਿਆ ਕੇ ਉਹਨੂੰ ਚੌਥਾ ਹਿੱਸਾ ਦੇ ਦਿਓ।
ਅੱਛਾ, ਠੀਕ ਆ,
ਹਾਂ, ਔਰ ਰਿਜ਼ਲਟ ਤੁਹਾਨੂੰ ਪਤਾ ਲੱਗ ਜਾਣਾ।
ਠੀਕ ਆ।
ਹਾਂ
ਅੱਛਾ, ਅੱਖਾਂ ਦੀਆਂ ਮਤਲਬ ਬਿਮਾਰੀਆਂ ਜਿਹੜੀ ਉਹਦਾ ਵਿਟਨੈਸ ਹੋ।
ਹਾਂ, ਇਹਨਾਂ ਦਿਨਾਂ ਵਿੱਚ ਜ਼ਿਆਦਾਤਰ ਰਹਿੰਦੀ ਅੱਖਾਂ ਦੀ, ਕਿਉਂਕਿ ਜੇ ਅੱਖਾਂ ਦੀ ਗੌਰ ਨਾ ਕਰੀ ਜਾਵੇ ਫਿਰ ਉਹ ਮਤਲਬ ਕੁਛ ਹੋਰ ਬਿਮਾਰੀ ਬਣ ਜਾਂਦੀ ਜਿਹਦਾ ਨਾਮ ਨਹੀਂ ਲਿਆ ਜਾ ਸਕਦਾ।
ਹਾਂ ਠੀਕ ਆ। ਹੂੰ, ਅੱਛਾ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂ
ਹਾਂ ਬਾਈ, ਬਿਮਾਰੀ ਹੁਣ ਗਾਹਾਂ ਗਾਹਾਂ ਚੱਲਣੀਆਂ ਵੀ ਆ, ਧਿਆਨ ਰੱਖੋ ਬਾਈ ਆਪਣੇ ਜਾਨਵਰਾਂ ਦਾ। ਹੁਣ ਗੁੰਮ ਜਿਹਾ ਹੋ ਗਿਆ ਮੌਸਮ, ਸਿੱਲ ਵਾਲਾ, ਗਰਮੀ ਹੋ ਗਈ ਜ਼ਿਆਦਾ, ਮੀਂਹ ਪਈ ਜਾਂਦੇ ਮਾੜਾ ਮੋਟਾ ਵਿੱਚ ਹੋ ਜਾਂਦਾ, ਕਈ ਵਾਰ ਨਹੀਂ ਹੁੰਦਾ ਬਰਸਾਤ ਜੀ ਕਰਕੇ।
ਹੂੰ
ਬਾਕੀ ਧਿਆਨ ਰੱਖੋ ਬਾਈ ਆਪਣੇ ਕਬੂਤਰਾਂ ਦਾ, ਹਨਾ।
ਹੋਰ ਹਵਾ ਇੱਕ ਇਹੀ ਮਹੀਨਾ ਹੈ,
ਆਹੀ ਮਹੀਨਾ ਬਸ, ਇਹ ਮਹੀਨੇ 'ਚ ਜਿਹਨੇ ਗੌਰ ਕਰ ਲਈ ਵਾ ਠੀਕ ਆ। ਇਹ ਮਹੀਨੇ 'ਚ ਥੋੜ੍ਹਾ ਧਿਆਨ ਦੇਣਾ ਜ਼ਿਆਦਾ ਜ਼ਰੂਰੀ ਹੁੰਦਾ ਹੈ ਬਾਈ, ਆਪਣਾ ਧਿਆਨ ਧੂਨ ਦੇਈ ਰੱਖੋ ਕਬੂਤਰਾਂ ਪਰ, ਹਨਾ। ਬਾਕੀ ਆਹ ਬੱਚੇ ਕੱਢੇ ਤੇ ਬਾਈ
ਨਵੇਂ ਕੱਢਤੇ ਅੱਜ ਜਾਲ ਵਿੱਚ।
ਹਜ਼ਾਰ ਦੇ ਵਿੱਚ ਪਾ ਤੇ ਬੱਚੇ, ਹੁਣ ਦਿਖਾ ਦਿੰਦਾ ਮੈਂ। ਆਹ ਬੱਚੇ ਹੁਣ ਆਪਣੇ ਕੋਲ ਜਿਹੜੇ ਹੁਣ ਨਵੇਂ ਆ, ਆਹ ਦੇਖ ਲਓ ਬਾਈ, ਆਹ ਬੈਠੇ ਆ। ਇਹ ਬੱਚੇ ਆਪਣੇ ਨਵੇਂ ਆ ਬਾਈ, ਇਹ ਇਹ ਨਵੇਂ ਬੱਚੇ ਜਿਹੜੇ। ਬਾਕੀ ਤਾਂ ਉਡਾਣੇ ਵਾਲੇ ਤਾਂ ਆਪਣੇ ਕੋਲ ਬਥੇਰੇ ਬੈਠੇ ਆ ਹੁਣ, ਜਿਹੜੇ ਉੜਨੇ ਵਾਲੇ ਆ ਆਪਣੇ ਆ ਬੈਠੇ ਬੱਚੇ ਸਾਰੇ ਉੜਨੇ ਵਾਲੇ ਹੀ ਆ ਇਹ। ਆਹ ਦੇਖੋ ਪਿੱਛੇ ਜੋੜੇ ਵੀ ਆ, ਬਾਕੀ ਜੋੜੇ ਵੀ ਮਿਲਾਈ ਜਾਂਦੇ ਮਾੜਾ ਮੋਟਾ, ਜਿਹੜਾ ਰਹੀ ਗਿਆ ਜੋੜਾ ਉਹਨੂੰ ਅਲੱਗ ਕੱਢੀ ਜਾਂਦੇ।
ਜਿਹੜਾ ਬੱਚਾ ਜਿਹੜੇ ਜੋੜੇ ਦਾ ਨਹੀਂ ਲੈ ਹੋਇਆ ਉਹਨੂੰ ਫਿਰ ਆਪਾਂ
ਹਾਂ, ਇੱਕ ਆਪਾਂ ਜੋੜਾ ਬਈ ਆਹ ਮਿਲਾਇਆ ਹੈ,
ਮਿਲਾ ਦਿੰਦੇ ਹਾਂ।
ਠੀਕ ਹੈ ਜੀ। ਆਹ kabootar ਆਪਣਾ, ਆਹ kabootar ਹੀ ਆ, ਇਹ ਜੋੜਾ ਮਿਲਾਇਆ ਹੁਣ ਆਪਾਂ ਨੇ।
ਬਾਕੀ ਜਿਹੜਾ ਹੋਈ ਜਾਂਦਾ ਵਿਹਲਾ ਉਹਨੂੰ ਅਲੱਗ ਕਰੀ ਜਾਂਦੇ ਆ ਨਾ।
ਹਾਂ ਹਾਂ,
ਉਡਾਉਣੇ ਤਿੰਨੇ ਉਡਾਉਣੇ ਆ।
ਇਹ ਲਾਉਣੇ ਆ। ਮੈਂ ਕਿਹਾ ਮਾੜਾ ਜਿਹਾ ਸੈੱਟ ਜਿਹਾ ਹੋ ਜਾਵੇ।
ਠੀਕ ਆ,
ਪੰਜ ਕੁ ਪੰਜ ਐਮ ਐਲ ਪਾਣੀ ਦੇਤਾ, ਆਏਂ ਗਲਾ ਜਿਹਾ ਗਿੱਲਾ ਰਹਿੰਦਾ।
ਬਸ ਠੀਕ ਆ, ਠੀਕ ਆ। ਆ ਪਾਣੀ ਫਿਰ ਤਾਂ ਲੱਗੇ ਪਈ ਆ ਸਾਲੇ।
ਹੂੰ ਹੂੰ
ਠੀਕ ਆ।
ਤੇ ਬਾਈ ਗਰਮੀ ਕੱਲ੍ਹ ਤਾਂ ਫਿਲਹਾਲ ਜਮਾਂ ਵੀ ਨਹੀਂ ਹੈਗੀ, ਅੱਜ ਬਹੁਤ ਆ ਹੈਂ।
ਕੱਲ੍ਹ ਹਾਂ, ਅੱਜ ਗਰਮੀ ਹੋਊਗੀ।
ਅੱਜ ਹੋਊਗੀ, ਪਰਧਾਇ ਦੀ ਹੋਈ ਵੀ ਆ।
ਹੂੰ, ਗੁੰਮ ਹੋਇਆ ਵਾ ਮੌਸਮ।
ਮੀਂਹ ਨਹੀਂ ਪਿਆ ਹੈਗਾ ਇੱਕ, ਕੱਲ੍ਹ ਕਿਤੇ ਸਾਈਡ ਪਰ ਪੈ ਗਿਆ ਹੁਣ ਠੰਡਾ ਵਾਲਾ।
ਹੂੰ। ਲੁਧਿਆਣੇ ਮੀਂਹ ਪਿਆ ਕੱਲ੍ਹ।
ਅੱਛਾ, ਬਾਕੀ ਦਾ ਪਤਾ ਹੀ ਹੈ ਵੀ ਪਾਣੀ ਬਹੁਤ ਆ ਬਾਈ ਇੱਧਰ ਹੋਰ ਪਾਸੇ ਤਾਂ ਬਾਹਰ ਆਪਣਾ।
ਹੂੰ, ਕੱਲ੍ਹ। ਹਾਂ, ਕਿਉਂਕਿ ਮੀਂਹ ਉੱਪਰ ਜ਼ਿਆਦਾ ਪੈਂਦਾ ਨਾ ਹਲੇ।
ਹਾਂ,
ਜਦ ਉੱਪਰ ਮੀਂਹ ਪੈਣ ਲੱਗ ਜਾਂਦਾ ਆਪਣੇ, ਫੇਰ ਪਾਣੀ ਆਉਂਦਾ ਇੱਧਰ।
ਸਹੀ ਗੱਲ ਆ।
ਪਿਛਲੇ ਸਾਲ ਤਾਂ ਪਾਣੀ ਓ ਪਾਣੀ ਹੋਇਆ ਵਾ ਤਾਂ ਇਸ ਆਹ ਮਹੀਨੇ ਆਹ ਦਿਨਾਂ 'ਚ।
ਹੂੰ
ਚਲੋ ਕਿਰਪਾ ਐਤਕੀ, ਬਾਕੀ ਮੌਸਮ ਜ਼ਿਆਦਾ ਗੁੰਮ ਹੋਏ ਪਏ ਆ।
ਹੁਣ ਕਬੂਤਰ ਕਬੂਤਰ ਕਰਨੇ ਥੋੜ੍ਹੇ ਜਿਹੇ ਇਕੱਠੇ, ਇੱਕੋ ਖੁੱਡੇ ਦੇ ਵਿੱਚ ਜ਼ਿਆਦਾ ਵੱਧ ਕਬੂਤਰ ਹੀ ਚਾਹੀਦੇ।
ਹੂੰ
ਇਹਨਾਂ ਦਿਨਾਂ ਮੈਂ ਕਬੂਤਰ ਵੰਡਵੇਂ ਚਾਹੀਦੇ ਆ, ਤਾਂ ਕੱਲ੍ਹ ਸੰਦੂਕ ਸੈੱਟ ਕਰਕੇ ਲਾਇਆ, ਕਿਉਂਕਿ ਅੱਧੇ ਇਹ 'ਚ ਕੱਢਣੇ ਆ, ਪੰਜ ਪੰਜ ਛੇ ਇਹ 'ਚ ਕੱਢ ਦੇਣੇ ਆ, ਬਾਕੀ ਉੱਧਰ ਰਹੂੰਗੇ।
ਹੂੰ। ਅੱਛਾ। ਹੂੰ ਹੂੰ।
ਇੱਦਾਂ ਕਰਕੇ ਵੰਡ ਦੇਣੇ ਆ। ਉਹਨਾਂ ਵਿੱਚ ਕਿਆ ਏ, ਕਬੂਤਰ ਸੈੱਟ ਰਹਿੰਦੇ ਆ। ਜੇ ਇੱਕ ਕਬੂਤਰ ਅੱਖਾਂ ਉਖਾਈ ਹੋਵੇ, ਢਿੱਲਾ ਹੋਵੇ ਨਾ, ਤੇ ਬਾਕੀ ਸਾਰਿਆਂ 'ਚ ਨਹੀਂ ਫੈਲਦੀ ਬਿਮਾਰੀ, ਪਾਣੀ ਉਹ ਅਲੱਗ ਅਲੱਗ ਪੀ ਜਾਂਦੇ।
ਠੀਕ ਆ। ਹੂੰ। ਹਾਂ, ਨਾਲੇ ਹੁਣ ਜੇ ਕਬੂਤਰ ਖੁੱਡੇ ਵਿੱਚ ਜ਼ਿਆਦਾ ਵੀ ਹੋਵੇ ਫੇਰ ਵੀ ਸਾਲੀ ਗਰਮੈਸ਼ ਹੋਈ ਜਾਂਦੀ ਆ, ਕਿ ਨਹੀਂ?
ਹਾਂ, ਹੋਰ ਹੋਰ ਤੇ ਬਾਜੀਆਂ ਦਾ ਤਾਂ ਵੀਰੇ ਇਹਨਾਂ ਦਿਨਾਂ ਵਿੱਚ ਆਏ ਆ ਵੀ ਬਾਜੀਆਂ ਲਾਮ ਨੂੰ ਜਾਣੀਆਂ ਹੀ ਜਾਣੀਆਂ, ਦੂਸਰਾ ਪੈਣ ਲੱਗ ਜਾਣੀਆਂ ਗਾਹਾਂ ਫਿਰ।
ਹੂੰ ਹੂੰ ਹੂੰ।
ਤੇ ਫਿਲਹਾਲ ਤਾਂ ਹਜੇ ਕੋਈ ਇਰਾਦਾ ਨਹੀਂ ਛੱਡਣ ਦਾ, ਕਿਉਂਕਿ ਪਰ ਪਰ ਵੀ ਝਾੜ ਲਏ ਕਬੂਤਰਾਂ ਨੇ ਇਹਨਾਂ ਦੇ ਨਾਮਾਂ।
ਨਹੀਂ ਨਹੀਂ, ਹਾਲੇ ਮੌਸਮ ਹੀ ਨਹੀਂ ਸਹੀ ਹੈਗਾ। ਹੂੰ ਹੂੰ। ਝੜ ਗਏ ਹੁਣ, ਝੜਨ ਲੱਗ ਗਏ। ਬਾਕੀ ਝੜ ਝੜ ਕੇ ਆਈ ਜਾਂਦੇ ਆ ਗਾਹਾਂ।
ਹਾਂ
ਲੋਟ ਲੱਗ ਗਿਆ ਤਾਂ ਦੇਖ ਲੂੰਗੇ, ਨਹੀਂ ਤਾਂ ਫਿਰ ਹੁਣ ਗਾਹਾਂ ਵਾਲੇ ਸੀਜ਼ਨ ਨੂੰ ਸਹੀ ਆ, ਕਿ ਨਹੀਂ?
ਹੂੰ ਹਾਂ, ਸਹੀ ਗੱਲ ਆ।
ਹੁਣ ਤਾਂ ਕੋਈ ਫਾਇਦਾ ਨਹੀਂ, ਦੇਖ ਲਾਂਗੇ ਇੱਕ ਦੋ ਟਰਾਈ ਮਾਰ ਕੇ ਵਿੱਚ ਨੂੰ, ਜੇ ਲੋਟ ਜਿਹਾ ਲੱਗ ਗਿਆ।
ਅੱਛਾ, ਜੇ ਇਹਦਾ ਉੜ ਗਿਆ ਕੋਈ ਤਾਂ।
ਹਾਂ, ਉੜ ਗਿਆ ਕੋਈ, ਬਾਕੀ ਸਰ ਜੇ ਆ ਗਏ ਝੜ ਕੇ, ਸਰ ਆ ਗਿਆ ਕੋਈ ਪ੍ਰੋਪਰ ਜਿਹਾ।
ਹਾਂ, ਤੇ ਕੱਲ੍ਹ ਦਾ ਇੱਧਰ ਸਮਾਂ ਉੱਥੇ ਸਫਾਈ ਕਰੀਏ, ਬਹੁਤ ਪਿਆ ਤਾ ਸਮਾਨ ਜਿਹਾ, ਥੈਲੇ 'ਚ ਪਾ ਕੇ ਰੱਖਿਆ ਪਤਾ, ਐਨ ਕਰਤਾ ਚਕਾ ਚੱਕ।
ਹੂੰ, ਲਓ ਜੀ ਬਾਈ, ਆਹ ਕੋਠੇ ਦੀ ਸਫਾਈ ਕਰਤੀ ਐਨ ਵਧੀਆ।
ਹੋਰ ਯਾਰ, ਫਿਰ ਤਾਂ ਮੱਖੀਆਂ ਮੁੱਖੀਆਂ ਆ ਕੇ ਬੈਠੀ ਜਾਂਦੀਆਂ, ਉਹੀ ਗਾਂ ਖੁੱਡੇ 'ਚ ਵੜ ਜਾਂਦੀਆਂ ਸਾਲੀਆਂ, ਫਾਰਮ ਪਰ ਤੇ ਆਉਂਦੀਆਂ ਮੱਖੀਆਂ।
ਹੂੰ। ਹਾਂ, ਫਾਰਮ ਕਰਕੇ ਜ਼ਿਆਦਾ ਆਉਂਦੀ ਆ, ਮੁਰਗੀ ਫਾਰਮ ਆ ਬਾਈ ਉਰੇ ਸਾਡੇ ਨਾਲ।
ਹਾਂ, ਫਿਰ ਫਾਰਮਾਂ ਦੇ ਵਿੱਚ ਕੋਈ ਇਹੋ ਜਿਹੀ ਬਿਮਾਰੀ ਠਮਾਰੀ ਹੋਵੇ ਸਾਲੀ।
ਬਿਮਾਰੀ ਹੁੰਦੀ ਹੋਈ ਆ ਸਾਲੀ ਫਾਰਮਾਂ 'ਚ ਤਾਂ।
ਹੂੰ
ਆ ਜਾਂ ਫਿਰ ਕਬੂਤਰ ਬਿਮਾਰ ਹੋ ਜਾਂਦੇ ਆ। ਜੋੜੇ ਜੂੜੇ ਫਿਰ ਲੱਗ ਗਏ, ਬਜੇ ਬੁਜੇ ਤਾਂ ਹੋ ਹੀ ਗਏ।
ਹਾਂ ਹਾਂ, ਜੋੜੇ ਤਾਂ ਆਪਣੇ ਇੱਕ ਤਾਂ ਇੱਧਰ ਕੱਢਤਾ ਸਾਈਡ ਤੇ।
ਹੂੰ ਹੂੰ, ਇਹ ਤਾਂ ਮੈਂ ਦਿਖਾ ਤਾ।
ਹਾਂ, ਤੇ ਬਾਕੀ ਆ ਹੁਣ ਜਿਹੜੇ ਇਹਨਾਂ ਵਿੱਚ ਦੇ ਵੀ ਵਿਹਲੇ ਹੋਈ ਜਾਂਦੇ ਨਾਲ ਦੀ ਨਾਲ, ਉਹ ਮੈਂ ਇਕੱਲੇ ਕੱਢੀ ਜਾਂਦਾ।
ਹੂੰ। ਅੱਛਾ।
ਜਿਨ੍ਹਾਂ ਦੇ ਮੰਨ ਲਾ ਵੀ ਤਿੰਨ ਤਿੰਨ ਬੱਚੇ ਹੈਗੇ, ਚਾਰ ਚਾਰ, ਉਹਨਾਂ ਦੇ ਦੁਬਾਰਾ ਹੁਣ ਬੱਚੇ ਲੈਣੇ, ਉਹ ਫਿਰ ਆਪਾਂ ਲਵਾਂਗੇ ਹੁਣ ਗਾਹਾਂ ਹੀ ਲੈਣੇ ਆ।
ਹੂੰ। ਠੀਕ ਆ, ਗਾਹਾਂ ਚੈੱਕ ਕਰਕੇ ਲੈ ਲੂੰਗੇ।
ਹਾਂ,
ਠੀਕ ਆ।
ਬਾਕੀ ਇੱਕ ਦੋ
ਐਤਕੀ ਬਾਈ ਬਜੇ ਵੀ ਵੱਧ ਲੈਣੇ ਆਪਾਂ।
ਹਾਂ ਬੱਚੇ ਵੱਧ
ਭੈਣ ਚੋ ਇਸ ਵਾਰ ਸਾਲਾ ਤੰਗ ਹੋਏ ਅਸੀਂ ਭੈਣ ਚੋ।
ਫਿਰ ਰੜਕਾ ਚੱਕਣਾ ਥੱਲੇ ਤੇ ਹੁਣ ਸਵਾ ਮਾੜਾ ਜਿਹਾ ਹੋਰ ਇੱਕ ਵਾਰ ਫੇਰ ਦੇਣਾ, ਨਾਲ ਦੀ ਨਾਲੇ ਸਾਫ਼ ਰੱਖਣਾ।
ਹਾਂ, ਕੋਈ ਨੀ ਕੋਈ ਨੀ, ਨਾ ਠੀਕ ਆ, ਚਾਹੀਦਾ ਸਾਲਾ ਨਾਲ ਦੀ ਨਾਲ ਸਫਾਈ।
ਹੂੰ
ਦੋ ਦਿਨ ਹੋ ਗਏ ਨਾ, ਦੋ ਦਿਨ ਹੋ ਗਏ, ਦੋ ਦਿਨ ਹੋ ਗਏ।
ਹਾਂ,
ਪਹਿਲਾਂ ਰੇਤਾ ਸੀ ਪਰ ਸਾਲਾ ਵਧੀਆ ਦਾ, ਮੈਂ ਕਹਿੰਦਾ ਰੇਤਾ ਤੇ ਕੱਢਤਾ, ਛਾਣ ਲੈਣਾ ਦਾ।
ਰੇਤਾ ਰੇਤਾ ਯਾਰ ਮੈਂ ਨਾ ਰੇਤੇ ਅਸਲ ਦੇ ਥੈਲੇ ਪੈਦਾ ਕਰਦਾ,
ਨਹੀਂ, ਰੇਤੇ ਨਾਲ ਤਾਂ ਠੀਕ ਰਹਿੰਦਾ ਸਾਫ਼ ਜਿਹਾ।
ਮੈਂ ਕਬੂਤਰ ਹੀ ਬੱਚੇ ਲਈਏ ਯਾਰ।
ਇਹਦੇ।
ਹਾਂ, ਇਹ ਉਹੀ ਛਾਂਟਵੇਂ ਛਾਂਟਵਾਂ ਦੇ ਲੈਣੇ ਹੁਣ।
ਹੂੰ।
ਜਰਦੇ ਦੇ
ਹਾਂ, ਉਹਦੇ ਉਹ ਵਿਹਲਾ ਕਰ ਦੇਣਾ ਹੁਣ।
ਬਾ ਬਹੁਤ ਆ, ਜਿਹਦੇ ਲਈ ਜਾਂਦਾ ਬਾਈ ਉਹਨੂੰ ਵਿਹਲਾ ਕਰੀ ਜਾ ਹੁਣ।
ਇਹਦਾ ਇੱਕ ਨਹੀਂ ਬਣਿਆ, ਇਹਦੇ ਬਣਾਉਣੇ ਹੁਣ।
ਹੂੰ, ਜਿਹਦੇ ਨਹੀਂ ਹੈਗੇ ਚੱਲ ਚੈੱਕ ਹੋ ਜੂਗੇ ਨਵੇਂ ਦੇ ਹਨਾ।
ਹਾਂ, ਇਹ ਆਪਾਂ ਨੇ ਇਕੱਲਾ ਕੱਢ ਦੇਣਾ ਇਹ ਵੀ ਹੁਣ।
ਅੱਛਾ, ਇਹਦੇ ਹੋ ਗਏ ਤਿੰਨ ਲੈ ਲਏ ਹੈ ਇਹ ਤੇ।
ਹਾਂ,
ਠੀਕ ਆ, ਜਰਦਾ ਇਹ।
ਇਹ ਲੋਆਂ ਵਾਲੇ ਆ ਇਹ,
ਹੂੰ, kabootar ਤਾਂ ਵਧੀਆ ਸਗੋਂ ਤਾਂ ਠੀਕ ਆ ਇਹ।
ਐਂ ਚੜਦਾ ਤਾ ਲੋ ਦੇ ਵਿੱਚ। ਇਹਦਾ ਬੱਚਾ ਇੱਕ ਬੜਾ ਹੈਗਾ।
ਹੂੰ, ਆ ਮਾਰਦੇ ਇਹਨਾਂ ਨੂੰ ਮੁੱਠੀ ਸਾਲਿਆਂ ਨੂੰ ਡਾ ਦੇ
ਹਾਂ, ਆ ਨਿਕਲੇ ਕਰ ਇਹਨਾਂ ਨੂੰ
ਹੈਂ। ਲਓ ਜੀ, ਅੱਜ ਆ kabootar ਉਡਾਉਣੇ ਤਿੰਨੇ ਆਪਾਂ ਨੇ।
ਆਪਾਂ ਨੇ। ਇਹ kabootar ਤੇ ਮੈਂ ਕਬੂਤਰੀਆਂ ਕਈ ਛੱਡਣੀਆਂ।
ਕਿਹਦੇ ਨਾਲ?
ਇਹ kabootar ਤਿੰਨ ਤਿੰਨ ਕਬੂਤਰੀਆਂ ਮਿਲਾਉਣੀਆਂ kabootar, ਕਿਉਂਕਿ ਇਹਦਾ ਬਈ ਰਿਕਾਰਡ ਬਹੁਤ ਟੌਪ ਰਿਹਾ ਹੈਗਾ।
ਇਹ kabootar ਨੂੰ? ਹਾਂ
ਇਹਦੇ ਤਿੰਨ ਕਬੂਤਰ ਛੱਡ ਦੇਣੀਆਂ ਹੁਣ, ਬਾਕੀ ਕਿਸੇ ਦੇ ਹੋਰ ਦੇ ਬੱਚੇ ਇਹਨਾਂ ਨੇ ਸਭ ਵਿਹਲੇ ਕਰ ਦੇਣੇ।
ਠੀਕ ਆ, ਚਲੋ ਠੀਕ ਆ, ਦੇਖਦੇ ਆ।
ਹੂੰ, ਚਲੋ ਬਈ ਫਿਰ ਇਹਨਾਂ ਨੂੰ ਹੁਣ ਲਾ ਦਈਏ।
ਮਾਰਦੇ ਮੁੱਠੀ ਇਹਨਾਂ ਦੀ।
ਚਲੋ ਬਈ ਆ ਉੱਤੇ ਇੱਕ ਬਾਈ।
ਇੱਕ ਤਾਂ ਉੜ ਗਿਆ, ਜਾਲ ਥੱਲੇ ਨੂੰ ਗੱਲ ਆ। ਚੱਲ ਉੜੋ ਉੜੋ ਉੜੋ, ਉੜ ਗਏ। ਆਹ ਦੇਖੋ ਬਚੇ ਬਾਈ ਜਾਲ 'ਚ ਕੱਢੇ ਹੋਏ ਆ ਥੋੜਾ ਜਿਹਾ, ਦੋ ਕੁ ਘੰਟੇ ਬਾਈ ਚੱਕ ਦੇ ਜਾਲ ਨੂੰ ਉੱਚਾ ਕਰਦੇ ਹਨਾ।
ਹਾਂ,
ਲਓ ਜੀ, ਜਾਨਵਰ ਉੜ ਗਏ, ਜਾਲ ਵੀ ਚੱਕਤਾ। ਹੈਗਾ ਘੰਟਾ ਡੇਢ ਘੰਟਾ, ਚਲੋ ਜਿਹੜਾ ਸਵੇਰ ਦਾ ਹੁੰਦਾ ਟਾਈਮ, ਉਹਦੇ ਵਿੱਚ ਬੱਚਿਆਂ ਨੂੰ ਥੋੜ੍ਹੀ ਧੁੱਪ ਜਿਹੀ ਲੱਗ ਜੂਗੀ ਬਾਹਰ। ਚਲੋ ਰੌਣਕ ਮੇਲਾ ਜਿਹਾ ਵੀ ਦੇਖ ਲੈਣਗੇ ਨਾਲੇ।
ਮੈਂ ਇੱਕ ਰੋਟੀ ਭੋਰ ਕੇ ਪਾ ਦੇਵਾਂ, ਰੋਟੀ ਲੈ ਕੇ ਆਵਾਂ।
ਠੀਕ ਆ ਠੀਕ ਆ, ਜਾ ਆ।
ਹਾਂ,
ਬਾਕੀ ਬਾਈ ਹੁਣ ਟਾਈਮ 'ਚ ਥੋੜ੍ਹਾ ਜਿਹਾ ਧਿਆਨ ਦਿਓ ਵੀਰ ਆਪਣੇ ਹਨਾ।
ਆ ਕੇ ਨਹੀਂ ਵਧੀਆ ਹਵਾ।
ਹੂੰ, ਬਾਕੀ ਬਾਈ ਵੀਹ ਤਰੀਕ ਨੂੰ ਜ਼ਰੂਰ ਪਹੁੰਚਿਓ ਧਾਲੀਵਾਲ ਪੈਲਸ। ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬਾਈ ਬੇਨਤੀ ਆ, ਜਿਹੜੇ ਵੀਰ ਆਪਣੇ ਨਾਲ ਜੁੜੇ ਹੋਏ ਆ, ਜਿਨ੍ਹਾਂ ਕੋਲ ਟਾਈਮ ਹੋਇਆ ਬਾਈ ਆਪਣਾ ਟਾਈਮ 'ਚੋਂ ਟਾਈਮ ਕੱਢ ਕੇ ਜ਼ਰੂਰ ਪਹੁੰਚਣ ਹਨਾ ਧਾਲੀਵਾਲ ਪੈਲਸ 'ਚ ਵੀਹ ਤਰੀਕ ਨੂੰ, ਤਾਂ ਕਿ ਆਪਣੀ ਬਾਈ ਕਬੂਤਰਬਾਜੀ ਜਿੰਦਾ ਰਹੇ ਹਨਾ। ਤਾਂ ਜੇ ਕਬੂਤਰ ਵਜ ਕਬੂਤਰਬਾਜ਼ ਇੱਕ ਪਾਸੇ ਇਕੱਠੇ ਹੋ ਜਾਣ, ਮੈਂ ਤਾਂ ਕਹਿੰਦਾ ਬਾਈ ਐਮ ਇਹ ਤਾਂ ਸਰਕਾਰ ਬਣਾ ਦੇਵੇ। ਇੰਨੇ ਵੀਰ ਆਪਣੇ ਹਨਾ ਕਬੂਤਰਬਾਜ਼ ਨੂੰ, ਕਬੂਤਰਬਾਜੀ ਨੂੰ ਪਿਆਰ ਕਰਨੇ ਵਾਲੇ ਆ ਜਿਹੜੇ, ਜ਼ਰੂਰ ਪਹੁੰਚੇ ਹਨਾ ਜਿਨ੍ਹਾਂ ਕੋਲ ਵੀ ਬਾਈ ਟਾਈਮ ਹੋਇਆ ਹਨਾ। ਬਾਕੀ ਤਿੰਨ ਅੜਾਤੇ ਅੱਜ ਆਪਾਂ ਨੇ। ਲਓ ਜੀ ਬਾਈ, ਆਪਾਂ ਆਪਾਂ ਕਲੀ ਮਾਰੀ ਬਾਈ ਅੱਜ ਖੁੱਡੇ ਵਿੱਚ, ਸੁੱਕੀ ਕਲੀ ਮਾਰ ਕੇ ਨਾ ਆਪਣਾ ਝਾੜੂ ਜਿਹਾ ਮਾਰ ਕੇ, ਮਤਲਬ ਨਾਲੇ ਸੁੱਕਾ ਜਿਹਾ ਹੋ ਗਿਆ, ਨਾਲੇ ਚਲੋ ਸਫਾਈ ਜੀ ਹੋ ਗਈ ਦੁਬਾਰੇ ਫੇਰ।
ਜਰਾਸੀਮ ਜੇ ਮਰ ਜਾਂਦੇ ਆ ਖੁੱਡੇ ਦੇ ਵਿੱਚ,
ਹਾਂ, ਵਿੱਚ ਨਾ ਸਾਲੇ ਕੀੜੇ ਜੇ ਬਹੁਤ ਤੇ, ਕੀੜੇ ਜੇ ਲੱਗੇ ਸਾਨੂੰ। ਅਸੀਂ ਫਿਰ ਥੋੜ੍ਹੀ ਜਿਹੀ ਦਵਾਈ ਆਹ ਪਾ ਕੇ ਨਾ ਕਲੀ ਲਿਫਾਫੇ ਵਿੱਚ ਸੁੱਕੀ, ਨਾਲੇ ਤਾਂ ਚਲੋ ਖੁੱਡਾ ਸੁੱਕਾ ਹੋ ਗਿਆ, ਨਾਲੇ ਚਲੋ ਸਫਾਈ ਜੀ ਹੋ ਗਈ। ਕੀੜੇ ਜੇ ਬਹੁਤ ਤੇ ਸਾਲੇ ਆਹ।
ਕਿਉਂਕਿ ਬਾਈ ਆਪਾਂ ਨੇ ਸਿੱਲ ਨਹੀਂ ਬਣਨ ਦੇਣੀ ਖੁੱਡੇ 'ਚ।
ਹਾਂ।
ਜੇ ਸਿੱਲ ਬਣਦੀ ਆ ਤਾਂ ਬਿਮਾਰੀ ਆਉਂਦੀ ਆ, ਉਹਦੇ ਕਰਕੇ ਆਪਾਂ ਤਾਂ ਅੱਛਾ ਸੁੱਕਾ ਰੱਖਣਾ ਉਹਦੇ ਕਰਕੇ
ਹੂੰ ਹੂੰ ਹਾਂ, ਹੁਣ ਬਾਈ ਆਏ ਆ ਚਲੋ ਹੁਣ ਜਾਨਵਰ ਸਾਰੇ ਤੰਦਰੁਸਤ ਫਿੱਟ ਫਾਟ ਆ।
ਬਾਈ। ਨਾਲੇ ਹੈ ਵੀ ਨਾਲੇ ਆਪਾਂ ਨੇ ਇੱਕ ਗੱਲ ਹੋਰ ਕਹਿਣੀ ਹੈ ਬਈ, ਜਿੱਕਣਾ ਕਬੂਤਰ ਆ ਨਾ ਆਪਾਂ ਨੇ ਹੁਣ ਇਹਨਾਂ ਦਿਨਾਂ ਦੇ ਵਿੱਚ ਇਹਨਾਂ ਦੇ ਖੁੱਡਿਆਂ ਦੇ ਵਿੱਚ ਬਾਈ ਜਿਹੜੀ ਦਵਾਈ ਆ ਕੋਈ ਜਿਹਦੀ ਸਮੈਲ ਜੀ ਹੁੰਦੀ ਆ, ਜਿਵੇਂ ਕਿ ਫਰਨੈਲ ਲਾ ਲਓ ਚਲੋ, ਅਤੇ ਉਹ ਆਪਣਾ ਡੈਟੋਲ ਹੋ ਗਿਆ ਲਿਕੁਇਡ ਜਾਂ ਇਹ ਹੋ ਗਏ, ਇਹ ਚੀਜ਼ਾਂ ਨੂੰ ਪਾਣੀ 'ਚ ਇੱਕ ਵਾਰ ਨਾ ਘੋਲ ਕੇ ਨਾ ਸ਼ੈਂਪੂ ਦੇ ਵਿੱਚ ਕੰਧਾਂ ਦੇ ਉੱਪਰ ਸਪਰੇਅ ਕਰ ਦਿਓ, ਕਲੀ ਮਾਰ ਦਿਓ।
ਹੂੰ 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 ਹਾਂ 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 ਜ਼ਰੂਰੀ ਆ।
ਹਾਂ, ਉਹਦਾ ਕਿਹਾ ਹੈ ਕਿ ਕਬੂਤਰਾਂ ਨੂੰ ਇੱਕ ਤਾਂ ਬਾਈ ਸਮੈਲ ਜਿੱਕਣਾ ਆਹ ਬਿੱਠਾਂ ਦੀ ਭੜਦਾ ਆ,
ਆਹ ਹੁਣ ਜਿੱਕਣਾ ਆਹ ਕੀੜੇ ਜੇ ਸਾਲੇ ਮਰ ਗਏ ਸਾਰੇ।
ਇਹ ਵੀ ਮਰ ਜਾਂਦਾ।
ਹੂੰ ਭੁੰਡੀਆਂ ਜਿਹੀਆਂ ਹੁੰਦੀਆਂ ਜਿਹੜੀਆਂ ਕੀੜੇ ਜੇ, ਇਹ ਸਾਲੇ ਐਨ ਮਰ ਜਾਂਦੇ ਆ।
ਆਹ ਭੁੰਡੀਆਂ ਯਾਰ ਖੁੱਡੇ 'ਚ ਮੈਂ ਹੂੰ
ਹੁਣ ਐਨ ਸਫਾਈ ਹੋ ਗਈ, ਨਾਲੇ ਸਾਫ਼ ਹੋ ਗਿਆ ਖੁੱਡਾ।
ਜਿਵੇਂ ਕਿ ਆਪਾਂ ਪੰਜ ਸੌ ਦੇ ਨੋਟ ਨੂੰ ਸਾਂਭ ਕੇ ਰੱਖਦੇ ਨਾ ਵੀਰੇ ਬਟੂਏ ਦੇ ਵਿੱਚ, ਐਵੇਂ ਕਬੂਤਰ ਨੂੰ ਰੱਖਣਾ ਪੈਂਦਾ ਖੁੱਡੇ ਦੇ ਵਿੱਚ, ਹੈ ਕਿ ਨਹੀਂ?
ਹੂੰ <laughs> ਜ਼ਰੂਰੀ ਆ ਬਾਈ।
ਜ਼ਰੂਰੀ ਆ, ਕਿਉਂਕਿ ਐਨ ਬਹੁਤ ਬਣਾਏ ਵੇ ਕਿੱਕਣਾ ਇਹ।
ਹੁਣ ਜੇ ਹੁਣ ਆਹੀ ਟਾਈਮ ਹੁੰਦਾ ਜੇ, ਆਹ ਟਾਈਮ 'ਚ ਸਾਲਾ ਬਿਮਾਰੀ ਦਾ ਨਾਂ ਮਾੜਾ ਉਹਦਾ ਤਸਲੀ ਦਾ, ਭੈਣ ਚੋ ਫਿਰ ਸਾਰੇ ਜਾਨਵਰ ਖਰਾਬ ਹੋ ਜਾਂਦੇ ਆ।
ਹਾਂ
ਇੱਕ ਨੂੰ ਹੋ ਗਈ, ਸਾਰਿਆਂ ਨੂੰ ਹੋ ਜਾਂਦੀ ਆ।
ਸਹੀ ਆ।
ਆਪਣਾ ਜ਼ਰੂਰੀ ਧਿਆਨ ਰੱਖੋ। ਪੌੜੀ ਪਰ ਵੀ ਉਹ ਦੇਖੋ, ਆਪਾਂ ਨੇ ਤਾਂ ਪੌੜੀ ਪਰ ਵੀ ਉਹ ਸਾਹਮਣੇ ਕਲੀ ਮਾਰਤੀ, ਉੱਧਰ ਵੀ
ਹਾਂ, ਜਿੱਥੇ ਐਂਟਰੀ ਕਰਨੀ ਉੱਥੇ ਵੀ ਮਾਰਤੀ।
ਕਲੀ ਛੱਡਦੀ। ਹਾਂ ਬਾਈ, ਫਿਰ ਬਾਅਦ ਚ ਬਾਈ ਕਹੀ ਜਾਂਦੇ ਆ, ਫਿਰ ਕਮੈਂਟ ਫੋਨ ਕਰਦੇ ਆ ਵੀ ਬਾਈ ਐ ਹੋ ਗਿਆ, ਐ ਹੋ ਗਿਆ। ਇਸ ਕਰਕੇ ਆਪਣਾ ਬਾਈ ਪਹਿਲਾਂ ਹੀ ਧਿਆਨ ਦੇਣਾ ਜ਼ਰੂਰੀ ਸਮਝੋ। ਹੁਣ ਗਰਮੀ ਬਹੁਤ ਆ।
ਵੀਡੀਓ ਦਾ ਦੇਖ ਲਿਆ ਕਰੋ ਵੀਰੇ ਵੀਡੀਓ ਵਿੱਚ,
ਹਾਂ, ਹੁਣ ਆਪਾਂ ਦੇਖੋ ਆਪਣੇ ਪਹਿਲਾਂ ਹੀ ਆਪਣੀ ਸੇਫਟੀ ਕਰ ਲਈ ਕਿ ਨਹੀਂ, ਜਿੱਦਾਂ ਉਹਦਾ ਸਿੱਲ ਜੀ ਰਹਿੰਦੀ ਆ ਖੁੱਡੇ ਵਿੱਚ, ਸਲਾਬ ਜੀ ਚੜ੍ਹਦੀ ਆ, ਉਹਦਾ ਧਿਆਨ ਰੱਖੋ।
ਫਿਰ ਯਾਰ ਫਿਰ ਯਾਰ ਹੱਥ ਦੇ ਨਿਕਲ ਜਾਂਦਾ ਨਾ ਜਦ ਫੋਟੋ ਨੂੰ।
ਹਾਂ, ਬਾਅਦ ਵਿੱਚ ਫਿਰ ਮੱਥੇ 'ਤੇ ਹੱਥ ਮਾਰਨੇ ਦਾ ਕੋਈ ਫਾਇਦਾ ਨਹੀਂ ਹੈਗਾ।
ਇਹ ਮਿਹਨਤ ਜਿਹੜੀ ਆ ਇਹ ਬਿਮਾਰੀ ਨਹੀਂ ਆਉਣ ਦਿੰਦੀ।
ਥੋੜ੍ਹੀ ਜਿਹੀ ਆਪਣੀ ਪਹਿਲਾਂ ਹੀ ਮਿਹਨਤ ਕਰ ਲਓ ਬਾਈ, ਆਪਣਾ ਖੁੱਡਿਆਂ ਦੀ ਸਾਫ਼ ਸਫਾਈ ਰੱਖੋ, ਖੁੱਲ੍ਹੇ ਹਵਾਦਾਰ ਖੁੱਡੇ ਹੋਵੇ ਜ਼ਰੂਰੀ ਹੈ ਨਾ।
ਤੇ ਬਾਅਦ ਵਿੱਚ ਬਾਅਦ ਵਿੱਚ ਇੱਕ ਤਾਂ ਦਵਾਈਆਂ ਮਹਿੰਗੀਆਂ ਦਿੰਦੇ ਡਾਕਟਰ, ਉਹਦਾ ਕੋਈ ਫਾਇਦਾ ਹੈ?
ਯਾਰ ਉਹਦਾ ਤਾਂ ਇਲਾਜ ਵੀ ਨਹੀਂ ਬਣਦੀ, ਨਹੀਂ ਗੱਲ ਨਹੀਂ ਬਣਦੀ, ਰੁਕ ਜਾਂਦੀ ਆ ਮਾੜੀ ਮੋਟੀ ਚਲੋ ਫਿਰ ਵੀ, ਪਰ ਫਿਰ ਜਾਨਵਰ ਖਰਾਬ ਹੋ ਜਾਂਦੇ ਸਾਰੇ। ਇਸ ਕਰਕੇ ਆਪਣਾ ਬਾਈ ਪਹਿਲਾਂ ਹੀ ਧਿਆਨ ਰੱਖੋ ਨਾ। ਹੋਰ ਆਹ ਦੇਖੋ, ਅਸੀਂ ਤਾਂ ਕਲੀ ਮਾਰੀ ਦੀ ਬਾਈ, ਆਹ ਦੇਖੋ ਆਹ ਕਲੀ ਮਾਰੀ ਵੀ ਆਪਾਂ ਖੁੱਡੇ ਵਿੱਚ, ਕੰਧਾਂ 'ਚ, ਕੰਧਾਂ ਨੂੰ ਕਲੀ ਮਾਰ ਦੋ।
ਹਾਂ, ਜੇ ਹੋ ਜਵੇ ਇਹਦਾ ਹੱਲ ਬਈ ਹੈਗਾ, ਇੱਕ ਹੋਰ ਆਇਆ
ਇੱਧਰ ਰਹਿੰਦੀ ਆ, ਇੱਧਰ ਵੀ ਲਿਆ ਕੇ ਹੁਣ ਆਪਾਂ ਮਾਰ ਦੇਣੀ ਆ।
ਬਾਈ। ਕਲੀ ਇਹ ਹਿਸਾਬ ਕੇ ਮਾਰਨੀ ਹੈ ਕਿ ਥੱਲੇ ਜਿਹੜੀ ਕਲੀ ਦੀ ਰੋੜੀ ਹੁੰਦੀ ਨਾ, ਜਿੱਦਾਂ ਕਿ ਜਿੱਦਾਂ ਕਿ ਆਹ ਰੋੜੀ ਕਲੀ ਦੀ ਆ, ਇਹ ਰੋੜੀ ਆ ਬਾਈ, ਕਬੂਤਰ ਦੇ ਥੱਲੇ ਨਾ ਗਿਰੀ ਹੋਵੇ, ਝਾੜੂ ਮਾਰ ਦਿਓ ਨਾਲ ਲੱਗਦਾ ਮਾਰ ਕੇ।
ਹਾਂ, ਉਹ ਚੁਗ ਨਾ ਲਵੇ ਜਾਨਵਰ। ਹਾਂ ਹਾਂ, ਵੀ ਚੁਗ ਨਾ ਲਵੇ ਜਾਨਵਰ।
ਜੇ ਚੁੱਕ ਲਿਆ ਕਬੂਤਰ ਸੋਕੇ ਚ ਆ ਜਾਂਦਾ ਇਹਦੇ ਵਿੱਚ, ਕਿਉਂਕਿ ਅੰਦਰ ਖੁਸ਼ਕ ਹੋ ਜਾਂਦਾ, ਇਹ ਖੁਸ਼ਕ ਆ, ਸਾਰਾ ਪਾਣੀ ਸੋਕ ਲੈਂਦੀ ਸਰੀਰ ਦਾ ਜਿਹੜੀ ਕਲੀ ਆ।
ਹਾਂ, ਕਬੂਤਰ ਸੋਕੇ ਚ ਆ ਜਾਂਦਾ। ਹਾਂ। ਹੂੰ, ਉਹ
ਇਹ ਕਲੀ ਤੁਸੀਂ ਦੇਖਿਆ ਹੋਣਾ, ਜਦੋਂ ਪਾਣੀ 'ਚ ਪਾਉਂਦੇ ਆ ਵਾਲਾ ਮਾਰਦੀ ਆ, ਇਹ ਸਰੀਰ ਦਾ ਕਬੂਤਰ ਦਾ ਸਾਰਾ ਪਾਣੀ ਸੋਖ ਲੈਂਦੀ ਆ।
ਹੂੰ
ਜਾਂ ਪੋ ਜਿਹੜਾ ਲੀਵਰ ਦੇ ਪੋਟੇ ਮਾ ਜਾਂਦੇ ਆ ਜ਼ਿਆਦਾ।
ਸਹੀ ਗੱਲ ਆ।
ਚਲੋ ਉਹ
ਹੂੰ ਆਪਣਾ ਚਲੋ ਮਾਰਨੀ ਵੀ ਹੈ, ਚਾਹੇ ਰੇਤੇ 'ਚ ਰਲਾ ਕੇ ਮਾਰ ਦੋ, ਮਿੱਟੀ 'ਚ ਰਲਾ ਕੇ ਮਾਰ ਦੋ ਯਾਰ, ਕਿ ਨਹੀਂ?
ਹਾਂ
ਉਹ ਵਧੀਆ, ਸਾਰਿਆਂ ਨਾਲੋਂ ਵਧੀਆ ਮਿੱਟੀ 'ਚ ਰਲਾ ਲਓ, ਮਿੱਟੀ 'ਚ ਰਲਾ ਕੇ ਐਨ ਛਾਣ ਕੇ, ਐਨ ਛਾਣ ਕੇ ਆਪਣਾ ਵਿੱਚ ਸੁੱਟ ਦੋ, ਐਨ ਲੈ ਹੁਣ ਸਾਫ ਸਫਾਈ ਹੋ ਗਈ।
ਹੋਰ ਹੋਰ ਆਹ ਰੇਤੇ ਰੇਤੇ ਹੀ ਪਿਆ ਪਤਾ ਸੀ ਤੇ ਖੁੱਡਾ ਸੋਹਣਾ ਲੱਗਦਾ ਹੁਣ ਆਪ, ਜਮਾ ਸਮੈਲ ਨਹੀਂ ਖੁੱਡੇ ਦੇ ਵਿੱਚ, ਖੁਸ਼ਬੂ ਆਉਂਦੀ ਆ ਹੁਣ। ਕਿਉਂਕਿ ਬਾਈ ਮੈਂ ਜਿਹੜੀ ਜੂਆਂ ਦੀ ਦਵਾਈ ਹੁੰਦੀ ਆ, ਉਹ ਪਾਣੀ ਦੇ ਵਿੱਚ ਘੋਲ ਕੇ ਨਾ, ਉਹ ਨਾ ਕਬੂਤਰ ਵਾਲਾ ਕਬੂਤਰਾਂ ਬਣੀ ਕਰੀ ਕੰਧਾਂ 'ਤੇ ਕਰਤੀ ਸਪਰੇ।
ਹੂੰ ਹੂੰ ਸਪਰੇਅ ਕਰਤੀ। ਅੱਛਾ।
ਹਾਂ, ਕਿਉਂਕਿ ਉਹ ਦਵਾਈ ਜਿਹੜੀ ਜੂਆਂ ਜਾਂ ਆਉਂਦੀਆਂ ਨਾ ਖੱਡਾਂ ਵਿੱਚ ਬੜੀਆਂ ਵੀ, ਉਹ ਵੀ ਮਰ ਜਾਂਦੀਆਂ।
ਹੂੰ ਸਹੀ ਆ, ਸਹੀ ਆ। ਜੂਆਂ ਵਾਲੀ ਦਵਾਈ ਹੈ ਨਾ, ਉਹ ਵਧੀਆ ਚੀਜ਼ ਆ ਵੈਸੇ ਬਾਈ ਉਹ, ਮੈਂ ਤੁਹਾਨੂੰ ਦਿਖਾ ਵੀ ਦਿੰਦਾ ਇੱਕ ਵਾਰ।
ਹਾਂ ਹਾਂ, ਆ ਜਿਹੜਾ ਭੁੰਡੀ ਤੇ ਤੜਫੀ ਪਈ ਆ, ਆ ਦੇਖ,
ਹੂੰ ਆਹ ਦੇਖੋ, ਆਹ ਜੂਆਂ ਵਾਲੀ ਦਵਾਈ ਆ ਉਹ,
ਆ ਭੁੰਡੀ ਦੇ ਲਾ ਤੜਫਦੀ ਆ, ਆ ਭੁੰਡੀ।
ਜਿਹੜੀ ਆਪਾਂ ਡੰਗਰਾਂ ਦੇ ਲਾਉਂਦੇ ਆ।
ਹਾਂ, ਆ ਭੁੰਡੀ ਪਰ ਗਿਰ ਗਈ, ਦੇਖ ਇਹਦਾ।
ਹਾਂ, ਜੂਆਂ ਜੀਆਂ ਮਰ ਜਾਂਦੀਆਂ।
ਇਹ ਵਾਹ ਚੀਜ਼ਾਂ ਆ ਬਾਈ ਜਿਹੜੀਆਂ ਰਾਤ ਨੂੰ ਨਿਕਲਦੀਆਂ ਰਾਤ ਨੂੰ।
ਸਹੀ ਗੱਲ ਆ, ਇਹ ਧਿਆਨ ਰੱਖੋ ਬਾਈ ਹਨਾ। ਚਲੋ ਠੀਕ ਹੈ, ਇੰਨੀ ਕੁ ਗੱਲ ਸ਼ੇਅਰ ਕਰਨੀ ਸੀ ਆਪਾਂ ਨੇ ਵੀ ਆਪਣਾ ਬਾਈ ਆਪਣੇ ਖੁੱਡਿਆਂ ਨੂੰ ਹੁਣੇ ਸਾਫ਼ ਸਫਾਈ ਰੱਖੋ, ਜ਼ਰੂਰੀ ਆ।
ਟਾਈਮ ਹੋ ਗਿਆ।
ਠੀਕ ਆ ਜੀ।
ਵਾਹਿਗੁਰੂ ਜੀ। ਮਹਾਰਾਜ
ਲਓ ਜੀ ਬਾਈ, ਆਪਣਾ ਕੰਮ ਨਿਬੜ ਗਿਆ, ਦਾਣਾ ਪਾਣੀ ਪਾਤਾ।
ਕਬੂਤਰ ਛੱਡ ਕੇ ਰੱਬ ਦੇ ਵਿੱਚ
kabootar ਬਾਈ, kabootar ਵੀ ਹਾਂ ਮੌਸਮ ਫੇਰ ਖਰਾਬ ਹੋ ਗਿਆ। ਅਸੀਂ ਤਾਂ ਸੋਚਿਆ ਤਾਂ ਵੀ ਚੱਲ ਹੁਣ ਮੌਸਮ ਧੁੱਪ 'ਚ ਨਿਕਲ ਗਈ, ਵੀ ਚੱਲ ਦਿਖੀ ਜਾਊਂਗੇ।
ਧੁੱਪ ਸੋਹਣੀ ਵੀ, ਗਰਮੀ ਵੀ ਹੈਗੀ ਸੀ।
ਹਾਂ, ਹੁਣ ਥੋੜ੍ਹਾ ਮੌਸਮ ਜਿਹਾ ਹੋਰ ਕੁਛ ਹੋ ਗਿਆ ਮੌਸਮ ਦਾ।
ਚੱਲ ਲੜਾਈ ਤਾਂ ਹੋਊਗੀ
ਚੱਲ ਉਡਾਈ ਸਹੀ, ਉਹ ਵੜ ਗਏ ਸਾਲੇ ਉੱਚੀ, ਇਹ ਦਿਖਦੇ ਹੋਵੇ ਤੁਹਾਨੂੰ ਦਿਖਾ ਦਿੰਦੇ ਆ। ਨਹੀਂ ਸਾਲੇ ਦਿਖਣੇ ਨਹੀਂ ਹੈਗੇ ਜ਼ੂਮ ਹੋ ਕੇ ਵੀ, ਕੀੜੀਆਂ ਜਿਹੀਆਂ ਲੱਗਦੀਆਂ ਸਾਲੀਆਂ, ਜ਼ਿਆਦਾ ਉੱਚੀ ਚਲੇ ਗਏ, ਬੱਦਲਵਾਈ ਹੋ ਗਈ ਨਾ। ਚਲੋ ਉਡਾਏ ਵੇ ਆ ਬਾਕੀ ਬਾਈ, ਚੱਲੀ ਜਾਂਦਾ ਕੰਮ ਆਪਣਾ ਵੀ ਮਾੜਾ ਮੋਟਾ ਹਨਾ, ਉਡਾਈ ਜਾਂਦੇ।
ਲੜਾਈ ਮੈਂ।
ਚਲੋ ਹੁਣ ਦੇਖਾਂਗੇ ਬਾਈ ਜਦੋਂ ਮਾ ਹੁਣ ਖੁੱਲ ਗਿਆ ਮੌਸਮ ਜਾਂ ਫਿਰ ਕਰਾ ਲਾਂਗੇ ਸਾਲਿਆਂ ਨੂੰ ਚੈੱਕ ਚੁੱਕ, ਦਿਖਾ ਦਾਂਗੇ ਹਨਾ। ਬਾਕੀ ਵੀਡੀਓ ਚੰਗੀ ਲੱਗੀ ਬਈ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।